ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਸਿੱਧੂ ਮੂਸੇਵਾਲੇ ਪਰਿਵਾਰ ਵੱਲੋਂ ਕਰਵਾਈ ਗਈ ਖੇਤੀ ਸਤਸੰਗ। ਲੋਕਾਂ ਨੂੰ ਦੱਸੇ ਗਏ ਖੇਤੀ ਦੇ ਲਾਭ ਤੇ ਆਰਗੈਨਿਕ ਖੇਤੀ ਹੁੰਦੀ ਹੈ ਕੀ, ਸਾਰੀਆਂ ਗੱਲਾਂ ਦੱਸ ਕੇ ਕੀਤੀ ਵਿਚਾਰ ਚਰਚਾ। ਸਿੱਧੂ ਪਰਿਵਾਰ ਵੱਲੋਂ ਜਿੱਥੇ ਸਿੱਧੂ ਦੇ ਹਰ ਇੱਕ ਸੁਪਨੇ ਨੂੰ ਪੂਰਾ ਕੀਤਾ ਜਾ ਰਿਹਾ, ਉੱਥੇ ਹੀ ਅੱਜ ਸਿੱਧੂ ਮੂਸੇਵਾਲੇ ਦੇ ਉਸ ਖੇਤ ਦੇ ਵਿੱਚ, ਉਸ ਫਾਰਮ ਦੇ ਵਿੱਚ ਇੱਕ ਸਤਸੰਗ ਕੀਤੀ ਗਈ, ਜਿਸ ਦਾ ਨਾਮ ਖੇਤੀ ਸਤਸੰਗ ਰੱਖਿਆ ਗਿਆ, ਜਿਸ ਦੇ ਵਿੱਚ ਕਿਸਾਨਾਂ ਨੂੰ ਜਾਗਰੂਕ ਕੀਤਾ ਗਿਆ ਕਿ ਆਰਗੈਨਿਕ ਖੇਤੀ ਕੀ ਚੀਜ਼ ਹੈ ਤੇ ਉਸ ਤੋਂ ਕਿੰਨਾ ਬਚਾਅ ਹੋ ਸਕਦਾ ਤੇ ਆਉਣ ਵਾਲੀ ਪੀੜ੍ਹੀ ਦੇ ਲਈ ਪਾਣੀ ਨੂੰ ਬਚਾਇਆ ਜਾ ਸਕਦਾ। ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵੀ ਜਿਹੜਾ ਮਾਨ ਸਨਮਾਨ ਦਿੱਤਾ ਗਿਆ ਤੇ ਇੱਕ ਤਸਵੀਰ ਜਿਸ ਦੇ ਉੱਪਰ ਗੁਰੂ ਨਾਨਕ ਦੇਵ ਜੀ ਕਿਰਤ ਕਰਦੇ ਹੋਏ ਨਜ਼ਰ ਆ ਰਹੇ। ਉੱਥੇ ਹੀ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਕਿ ਜਿਵੇਂ ਸਾਡੇ ਗੁਰੂ ਬਾਬੇ ਸਾਡੇ ਕਿਰਤ ਕਰਦੇ ਸੀ, ਸਾਨੂੰ ਕਿਰਤ ਕਰਨਾ ਸਿਖਾ ਗਏ ਨੇ, ਤਾਂ ਕਿਸਾਨਾਂ ਦੇ ਹਿੱਸੇ ਆਈ ਕਿਰਤ ਉਹਨਾਂ ਨੂੰ ਕਰਨੀ ਚਾਹੀਦੀ ਹੈ। ਆਰਗੈਨਿਕ ਖੇਤੀ ਹੀ ਆਉਣ ਵਾਲੇ ਜੀਵਨ ਦਾ ਭਵਿੱਖ ਹੈ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਪਾਣੀ ਲਈ ਤਰਸ ਜਾਣਗੀਆਂ ਜੇਕਰ ਅਸੀਂ ਇਸ ਗੱਲ ਤੇ ਵਿਚਾਰ ਚਰਚਾ ਨਾ ਕੀਤੀ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਬਹੁਤ ਸਾਰੇ ਲੋਕਾਂ ਨੂੰ ਕੀ ਕੀ ਸਮਝਾਇਆ ਆਰਗੈਨਿਕ ਖੇਤੀ ਨੂੰ ਲੈ ਕੇ ਇਸ ਖੇਤੀ ਸਤਸੰਗ ਦੇ ਵਿੱਚ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਦੋਸਤੋ, ਚਲਦੀ ਚਲਦੀ ਵੀਡੀਓ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਸਿੱਧੂ ਦੀ ਸੋਚ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਸਿੱਧੂ ਖੇਤੀ ਦੇ ਨਾਲ ਜੁੜਿਆ ਹੋਇਆ ਸੀ ਤੇ ਟਿੱਬਿਆਂ ਨੂੰ ਛਾਂਟ ਕੇ ਉਸਨੇ ਜ਼ਮੀਨ ਨੂੰ ਉਪਜਾਊ ਬਣਾਇਆ ਸੀ, ਤਾਂ ਉਸੇ ਤਰ੍ਹਾਂ ਅੱਜ ਉਸੇ ਫਾਰਮ ਦੇ ਵਿੱਚ, ਉਸੇ ਪਿੰਡ ਦੇ ਵਿੱਚ ਸਿੱਧੂ ਦੇ ਖੇਤਾਂ ਦੇ ਕੋਲ ਲਗਾਈ ਗਈ ਖੇਤੀ ਸਤਸੰਗ, ਜਿਸ ਦੇ ਵਿੱਚ ਕਿਸਾਨਾਂ ਨੂੰ ਖੇਤੀ ਦੇ ਲਾਭ ਦੱਸੇ ਗਏ ਤੇ ਆਰਗੈਨਿਕ ਖੇਤੀ ਬਾਰੇ ਸਮਝਾਇਆ ਗਿਆ। ਕੀ ਕੁਝ ਕਿਹਾ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹ ਵੀ ਤੁਸੀਂ ਸੁਣ ਲਵੋ ਤੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ।
ਸਾਰੇ ਮੋਹਤਬਰ ਵੀਰ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਆਮ ਕੈਂਪਾਂ ਦੇ ਵਿੱਚ ਤੁਸੀਂ ਹਿੱਸਾ ਲੈਂਦੇ ਰਹਿੰਦੇ ਹੋ ਖੇਤੀਬਾੜੀ ਨਾਲ ਸੰਬੰਧਿਤ, ਜਾਂ ਕਿਤੇ ਯੂਨੀਵਰਸਿਟੀ ਲਾਉਂਦੀ ਰਹਿੰਦੀ ਹੈ ਜਾਂ ਦੂਰ ਦੁਰਾਡੇ ਕੰਪਨੀਆਂ ਵੱਲੋਂ ਲਾਏ ਜਾਂਦੇ ਹਨ। ਇਹ ਥੋੜ੍ਹਾ ਜਿਹਾ ਕੈਂਪ ਉਸ ਚੀਜ਼ ਤੋਂ, ਸਾਰੀ ਚੀਜ਼ ਤੋਂ ਹਟ ਕੇ ਹੈ। ਜੋ ਚੀਜ਼ ਆਪਾਂ ਸਾਰੀ ਉਮਰ ਕਰਦੇ ਆ ਰਹੇ ਹਾਂ, ਆਪਣੇ ਪੁਰਖਿਆਂ ਤੋਂ ਲੈ ਕੇ ਅੱਜ ਤੱਕ ਕਰਦੇ ਆ ਰਹੇ ਹਾਂ, ਕੁਛ ਉਹਦੇ ਵਿੱਚ ਤਬਦੀਲੀਆਂ ਲੈ ਕੇ, ਕੁਛ ਸਾਡੀ ਜਿੱਦਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਖੁਰਾਕ ਨਾਲ ਸੰਬੰਧਿਤ, ਵਾਤਾਵਰਨ ਨਾਲ ਸੰਬੰਧਿਤ ਅਸੀਂ ਕਰ ਸਕਦੇ ਹਾਂ। ਉਹ ਚੀਜ਼ਾਂ ਆਪਾਂ ਇਹਨਾਂ ਤੋਂ ਸਿੱਖਣੀਆਂ ਨੇ। ਮਤਲਬ ਜਿਹੜਾ ਰਵਾਇਤੀ ਚੀਜ਼ਾਂ ਕਿੰਨੀ ਯੂਰੀਆ ਪੈਂਦੀ, ਉਹ ਤਾਂ ਤੁਸੀਂ ਆਲਰੇਡੀ ਸਾਰੇ ਜਾਣਦੇ ਹੀ ਹੋ ਸਭ। ਉਹ ਤਾਂ ਧੜਾ ਧੜ ਆਪਾਂ ਨੂੰ ਇੱਕ ਕਾਊਂਟਰ 'ਤੇ ਬੈਠਾ ਲਾ ਲੈਂਦਾ ਛੋਟਾ ਜਵਾਕ ਹੀ ਸਾਰੀ ਗੱਲ ਸਮਝਾ ਦਿੰਦਾ ਵੀ ਇੰਨੇ ਕਿਲੋ ਪਊਗੀ, ਲੈ ਜਾ ਚੱਕ ਕੇ। ਪਰ ਆਪਾਂ ਉਹ ਤੋਂ ਥੋੜ੍ਹਾ ਜਿਹਾ ਹਟਣਾ ਹੈ। ਇੱਕ ਟਰਾਇਲ ਦੇ ਵਜੋਂ ਮੈਂ ਭਾਈ ਸਾਹਿਬ ਨਾਲ, ਮਤਲਬ ਸਾਡੀ ਆਪਦੀ ਦੋਨਾਂ ਦੀ ਰਾਏ ਸੀਗੀ ਵੀ ਆਪਾਂ ਬੇਸ਼ੱਕ 2-4 ਕਿੱਲੇ ਬਾਹਰ ਕੱਢ ਲਈਏ ਟਰਾਇਲ ਵਾਸਤੇ, ਉਹਦੇ ਚੋਂ ਕੋਈ ਨਫਾ ਨੁਕਸਾਨ ਹੁੰਦਾ ਉਹ ਵੀ ਮਨਜ਼ੂਰ ਹੈ।
ਕਿਉਂਕਿ ਜਿਵੇਂ ਛੋਟੇ ਜ਼ਿਮੀਂਦਾਰ ਆ, 2 ਕਿੱਲਿਆਂ ਵਾਲਾ, 4 ਕਿੱਲਿਆਂ ਵਾਲਾ, ਤਾਂ ਹਰ ਇੱਕ ਲਈ ਸੰਭਵ ਨਹੀਂ ਹੁੰਦਾ ਵੀ ਉਹ ਬੰਦਾ ਇੱਕ ਕਿੱਲਾ ਵਿਹਲਾ ਰੱਖ ਲੇ ਜਾਂ, ਕਿਉਂਕਿ ਕਬੀਲਦਾਰੀਆਂ ਸਾਰੀਆਂ ਦੇ ਹਿਸਾਬ ਕਿਤਾਬ ਪੂਰਾ ਪੂਰਾ ਮਸਾਂ ਆਉਂਦਾ। ਤਾਂ ਆਪਾਂ ਥੋੜ੍ਹੀ ਜ਼ਮੀਨ 'ਚੋਂ ਆਮਦਨ ਵੱਧ ਕਿਵੇਂ ਲੈਣੀ ਹੈ, ਤਾਂ ਉਹਦੇ ਲਈ ਪਹਿਲਾਂ ਤੁਹਾਨੂੰ ਕੋਈ ਇਹੋ ਜਿਹਾ ਪ੍ਰਦਰਸ਼ਨੀ ਪਲਾਂਟ ਆਪਾਂ ਤਿਆਰ ਕਰਕੇ ਫਿਰ ਤੁਹਾਨੂੰ ਅੰਕੜੇ ਸੁਣਾਈਏ। ਜਿਵੇਂ ਆ ਸਾਡਾ ਮੁੰਡਾ ਰਿਸ਼ਤੇਦਾਰ ਖੜ੍ਹਾ ਇੱਥੇ ਦੁੱਲੋਵਾਲ ਵਾਲਾ ਕਿੱਥੇ, ਉਹ ਜੇ ਤੁਸੀਂ ਕਦੇ 10 ਮਿੰਟ ਉਹਨੇ ਬਹਿ ਖੜ੍ਹ ਕੇ ਗੱਲ ਕਰ ਲਓਗੇ ਤਾਂ ਕੱਲੀ ਕੱਲੀ ਚੀਜ਼ ਦਾ ਅੰਕੜਾ ਕੱਢ ਕੇ ਦੱਸ ਦੂ ਵੀ ਮੈਂ ਇੰਨੇ ਥਾਂ 'ਚੋਂ ਇੰਨੇ ਪੈਸੇ ਕਮਾ ਲਏ। ਆਖਰ ਨੂੰ ਕਣਕ ਝੋਨਾ ਕਰਕੇ ਵੀ ਤਾਂ ਆਪਾਂ ਓਨੇ ਪੈਸੇ ਹੀ ਕਮਾਉਂਦੇ ਹਾਂ। ਅਤੇ ਜਿਹੜੀ ਵੱਡੀ ਕੁਰਬਾਨੀ ਅਸੀਂ ਅਗਲੇ ਪੀੜ੍ਹੀ ਵਾਸਤੇ ਕਰਨੀ, ਉਹ ਤੋਂ ਅਸੀਂ ਵਾਂਝੇ ਸਾਰੇ ਹੋਈ ਜਾਂਦੇ ਹਾਂ, ਕਿਉਂਕਿ ਅਸੀਂ ਆਪ ਤਾਂ ਕੱਢ ਜਾਂਗੇ ਟਾਈਮ, ਪਰ ਅਗਲੇ ਵਾਸਤੇ ਅਸੀਂ ਨਲਕਾ ਲਾਉਣਾ ਵੀ ਸੰਭਵ ਕਰ ਜਾਂਗੇ, ਲੱਗਣਾ ਨਹੀਂ ਹੈ ਜਿਹੜੇ ਹਿਸਾਬ ਦੇ ਹੁਣ ਦੇ ਹਾਲਾਤ ਨੇ। ਤਾਂ ਚਲੋ ਸਾਨੂੰ ਪਰਮਾਤਮਾ ਨੇ ਇੰਨੀ ਕੁ ਕਿਰਪਾ ਕੀਤੀ ਹੈ ਵੀ ਅਸੀਂ ਥੋੜ੍ਹਾ ਬਹੁਤਾ ਰਿਸਕ ਲੈ ਕੇ ਵੀ ਚੱਲ ਸਕਦੇ ਹਾਂ ਇਸ ਮਾਮਲੇ 'ਚ। ਜੇ ਕੋਈ ਨਫਾ ਨੁਕਸਾਨ ਪਹਿਲੀ ਗੱਲ ਤਾਂ ਹੁੰਦਾ ਹੀ ਨਹੀਂ ਹੈ, ਨੁਕਸਾਨ ਤਾਂ ਹੁੰਦਾ ਹੀ ਨਹੀਂ ਹੈ, ਇਸ ਗੱਲ ਦੀ ਤਾਂ ਗਰੰਟੀ ਹੈ। ਪਰੰਤੂ ਫਿਰ ਵੀ ਜਦੋਂ ਆਪਾਂ ਲੀਹ ਪਾੜ ਕੇ ਚੱਲਾਂਗੇ, ਥੋੜ੍ਹੀਆਂ ਬਹੁਤੀਆਂ ਦਿੱਕਤਾਂ ਦੀਆਂ ਜਾਂ ਜਾਣਕਾਰੀ ਤੋਂ ਲਾ ਲਓ, ਤਾਂ ਜਿਹੜੀ ਇਹ ਸਮੁੱਚੀ ਟੀਮ ਸਾਡੇ ਸਤਿਕਾਰਯੋਗ ਸਾਡੇ ਕੋਲੇ ਬੈਠੇ ਨੇ, ਇਹ ਹਮੇਸ਼ਾ ਆਪਣੇ ਨਾਲ ਰਹਿਣਗੇ। ਅਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਤੁਸੀਂ ਤੁਹਾਡੀ ਗਾਈਡਲਾਈਨ 'ਤੇ ਚੱਲਦੇ ਹੋਏ ਅਸੀਂ ਆਪਣੇ ਇਲਾਕੇ ਲਈ ਵੀ, ਜਿਹੜੇ ਨਾਲ ਆਂਢ ਗੁਆਂਢ ਪਿੰਡ ਦੇ ਕਿਸਾਨਾਂ ਲਈ ਵੀ ਇੱਕ ਇਹੋ ਜਿਹਾ ਮਾਰਗ ਆਪਾਂ ਤੈਅ ਕਰਾਂਗੇ ਜਿਹਤੋਂ ਸਾਰੇ ਅਸੀਂ ਲਾਭ ਉਠਾ ਸਕੀਏ। ਅਤੇ ਮੇਰੇ ਕੋਲੇ ਘਰੇ ਇਕੱਠ ਹੈ, ਮੈਂ ਤੁਹਾਡੇ ਨਾਲ ਹੋਰ ਵੀ ਹਲੇ ਆ ਕੇ ਦੁਬਾਰਾ ਲਾਊਂਗਾ 5-10 ਮਿੰਟ। ਅਤੇ ਮਾਫੀ ਚਾਹੁੰਦਾ, ਮੇਰੀਆਂ ਥੋੜ੍ਹੀ ਸੰਖੇਪ ਜਿਹੇ ਸ਼ਬਦਾਂ 'ਚ ਮੈਂ ਤੁਹਾਡੇ ਤੋਂ ਮਾਫੀ ਚਾਹੂੰਗਾ, ਕਿਉਂਕਿ ਸੰਗਤ ਘਰੇ ਵਿਹੜਾ ਭਰਿਆ ਪਿਆ, ਵਾਰ-ਵਾਰ ਉੱਥੋਂ ਮੁਲਾਜ਼ਮਾਂ ਦੇ ਫੋਨ ਆ ਰਿਹਾ। ਅਤੇ ਇਹਨਾਂ ਦਾ ਪੂਰੀ ਟੀਮ ਦਾ ਮੈਂ ਹੁਣ ਤੇ ਫਿਰ ਧੰਨਵਾਦ ਕਰਦਾ ਜੀ। ਤਸੱਲੀ ਨਾਲ ਸਮਝਾ ਦਿਓ ਨਿੱਕੀ ਨਿੱਕੀ ਗੱਲ ਜਿਹੜੀ ਬਰੀਕ। ਸਤਿ ਸ਼੍ਰੀ ਅਕਾਲ।
ਇੱਕ ਮਿੰਟ ਬਸ, ਆਪਾਂ ਨਾ ਇੱਕੋ ਮਿੰਟ ਲੈਣਾ ਆ ਦਿਓ।